ਪਿਆਰ ਨਾ ਤਾਂ ਉਮਰਾਂ ਵੇਖਦਾ ਹੈ, ਨਾ ਕੱਦ ਕਾਠ। ਸੋਸ਼ਲ ਮੀਡੀਆ ਤੇ ਇੱਕ ਜੋੜੇ ਦੀ ਕਾਫੀ ਚਰਚਾ ਹੋ ਰਹੀ ਹੈ। ਉਹਨਾਂ ਦੇ ਵਿਆਹ ਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿੱਥੇ ਢਾਈ ਫੁੱਟ ਦੇ ਲਾੜੇ ਦਾ ਸਾਢੇ ਤਿੰਨ ਫੁੱਟ ਦੀ ਲਾੜੀ ਨਾਲ ਵਿਆਹ ਹੋਇਆ। ਦਰਅਸਲ ਹਰਿਆਣਾ ਦੇ ਕੁਰੂਕਸ਼ੇਤਰ ਦੇ ਰਹਿਣ ਵਾਲੇ ਜਸਮੇਰ ਸਿੰਘ ਉਰਫ ਭੋਲਾ ਮਲਿਕ ਦਾ ਫੇਸਬੁੱਕ ਤੇ ਜਲੰਧਰ ਦੀ ਸੁਪ੍ਰੀਤ ਕੌਰ ਨਾਲ ਪਿਆਰ ਪੈ ਜਾਂਦਾ ਹੈ। ਦੋਵੇਂ ਗੱਲਾਂ ਕਰਨੀਆਂ ਸ਼ੁਰੂ ਕਰਦੇ ਨੇ। ਹੌਲੀ-ਹੌਲੀ ਇਹ ਦੋਸਤੀ ਪਿਆਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਫੈਸਲਾ ਕਰਦੇ ਨੇ ਕਿ ਹੁਣ ਉਹ ਇਕੱਠੇ ਰਹਿਣਗੇ, ਵਿਆਹ ਕਰਵਾਉਣਗੇ। ਜਸਮੇਰ ਸਿੰਘ ਨਾਲ ਵਿਆਹ ਕਰਵਾਉਣ ਦੇ ਲਈ ਸੁਪ੍ਰੀਤ ਕੌਰ ਕੈਨੇਡਾ ਤੋਂ ਜਲੰਧਰ ਆਈ। ਆਪਣੇ ਪਰਿਵਾਰਾਂ ਨੂੰ ਦੋਵਾਂ ਦੇ ਵੱਲੋਂ ਮਨਾਇਆ ਗਿਆ। ਪਰਿਵਾਰਾਂ ਦੀ ਰਜ਼ਾਮੰਦੀ ਤੋਂ ਬਾਅਦ ਦੋਵਾਂ ਨੇ ਗੁਰੂ ਘਰ ਦੇ ਵਿੱਚ ਲਾਵਾਂ ਲਈਆਂ ਤੇ ਵਿਆਹ ਤੋਂ ਬਾਅਦ ਦੋਵਾਂ ਦੇ ਡਾਂਸ ਕਰਦਿਆਂ ਦੀ ਇਹ ਵੀਡੀਓ ਹੁਣ ਕਾਫੀ ਵਾਇਰਲ ਹੋ ਰਹੀ ਹੈ। ਹਰ ਕੋਈ ਇਸ ਨਵੇਂ ਜੋੜੇ ਨੂੰ ਵਧਾਈ ਦੇ ਰਿਹਾ, ਅਰਦਾਸਾਂ ਕਰ ਰਿਹਾ ਕਿ ਇਸੇ ਤਰੀਕੇ ਦੇ ਨਾਲ ਇਹਨਾਂ ਦੀ ਜੋੜੀ ਸਲਾਮਤ ਰਵੇ। ਦੱਸਦੀ ਕਿ ਭੋਲਾ ਮਲਿਕ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਹੈ। ਉਹਨਾਂ ਦੇ ਵੱਲੋਂ ਕਾਫੀ ਵੀਡੀਓਜ਼ ਨੂੰ ਅਪਲੋਡ ਕੀਤਾ ਜਾਂਦਾ ਹੈ। ਉਹਨਾਂ ਦੇ ਕੋਲ ਪੰਜ ਏਕੜ ਜ਼ਮੀਨ ਹੈ ਜਿੱਥੇ ਉਹ ਖੇਤੀ ਕਰਦਾ ਹੈ ਅਤੇ ਇੱਕ ਉਸ ਦਾ ਛੋਟਾ ਭਰਾ ਵੀ ਹੈ ਜਿਸ ਦਾ ਨਾਮ ਰਾਹੁਲ ਮਲਿਕ ਹੈ ਤੇ ਸੁਪ੍ਰੀਤ ਕੌਰ ਜੋ ਕਿ ਕੈਨੇਡਾ ਦੇ ਵਿੱਚ ਰਹਿੰਦੀ ਹੈ, ਕੈਨੇਡਾ ਦੀ ਪੀਆਰ ਹੈ। ਪਰ ਭੋਲਾ ਮਲਿਕ ਦੇ ਪਿਆਰ ਦੇ ਵਿੱਚ ਸੁਪ੍ਰੀਤ ਕੈਨੇਡਾ ਤੋਂ ਜਲੰਧਰ ਆਂਦੀ ਹੈ, ਜਿੱਥੇ ਦੋਵਾਂ ਦੇ ਪਿਆਰ ਦੀ ਇਹ ਕਹਾਣੀ ਅੱਗੇ ਵੱਧਦੀ ਹੈ। ਦੋਵੇਂ ਵਿਆਹ ਕਰਵਾਉਂਦੇ ਨੇ। ਉਹਨਾਂ ਦੇ ਵਿਆਹ ਦੀਆਂ ਵੱਖ-ਵੱਖ ਰਸਮਾਂ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ। ਹਰ ਕੋਈ ਉਹਨਾਂ ਦੀ ਲਵ ਸਟੋਰੀ ਸੁਣ ਕੇ ਖੁਸ਼ ਹੋ ਰਿਹਾ ਹੈ। ਹਰ ਕੋਈ ਉਹਨਾਂ ਦੀ ਜੋੜੀ ਦੀ ਸਲਾਮਤੀ ਦੇ ਲਈ ਅਤੇ ਉਹਨਾਂ ਦੇ ਪਿਆਰ ਦੇ ਲਈ ਅਰਦਾਸਾਂ ਕਰ ਰਿਹਾ ਹੈ।